ਲੈਡ ਹੈ, ਆਰਸੈਨਿਕਸ ਨੇ,
ਸੋਨੂੰ, ਮੇਰਾ ਮਾਈਕ ਫੜ ਲਈ ਯਾਰ।
ਆਉਂਦੇ ਵਿੱਚ ਆਉਂਦੇ ਆਉਂਦੇ।
ਯੂਰੇਨੀਅਮ ਹੈ। ਇਹਦੇ ਨਾਲ ਸਾਰੇ ਪੰਜਾਬ 'ਚ ਕੈਂਸਰ ਫੈਲ ਰਿਹਾ ਵੱਡੇ ਪੱਧਰ ਤੇ।
ਬਬਲੂ ਭਾ ਕੀ ਕਰਨ ਦੇ ਭਾਈ? ਸਾਈਡ ਤੇ ਕਰ ਲਓ ਫਿਰ।
ਰਿਪੋਰਟਾਂ ਅਨੁਸਾਰ ਆਉਣ ਵਾਲੇ ਚਾਰ ਸਾਲਾਂ 'ਚ ਕੋਈ ਘਰ ਨਹੀਂ ਬਚੇਗਾ ਜਿੱਥੇ ਕੈਂਸਰ ਨਹੀਂ ਹੋਏਗਾ।
ਸ਼ਕਲ ਨਹੀਂ ਆ ਰਹੀ।
ਸਾਨੂੰ ਸਾਰੇ ਸ਼ਹਿਰੀਆਂ ਨੂੰ, ਸਾਰੇ
ਸੋਨੂੰ, ਮੇਰਾ ਮਾਈਕ ਫੜੀ ਯਾਰ।
ਬਬਲੂ ਭਾ, ਉੱਤੇ ਤੇ ਨਾਨਾ ਯਾਰ ਚੜਦੀ ਨਹੀਂ।
ਪਿੰਡਾਂ ਵਾਲਿਆਂ ਨੂੰ ਸਾਫ਼ ਪਾਣੀ ਦੀ ਜ਼ਰੂਰਤ ਹੈ ਤੇ ਪਰ ਸਰਕਾਰਾਂ ਚੁੱਪ ਨੇ।
ਉਹ ਯਾਰ, ਕੀ ਕਰਦੇ ਪਏ ਇਹਦਾ?
ਸਾਡੇ ਕੋਲ ਪਾਣੀ ਹੈ ਨਹੀਂ।
ਤੇ ਪਿਆ
ਮੂੰਹ ਹੀ ਲੁਕ ਗਿਆ ਯਾਰ ਸਾਰਾ।
ਸਾਡਾ ਪਾਣੀ ਗੈਰ ਸੰਵਿਧਾਨਿਕ ਤਰੀਕੇ ਨਾਲ, ਅਲੱਗ-ਅਲੱਗ ਗਲਤ ਸਮਝੌਤਿਆਂ ਨਾਲ, ਸੰਵਿਧਾਨ ਦੀ ਉਲੰਘਣਾ ਕਰਕੇ ਦੂਜੇ
ਮੇਰਾ ਮਾਈਕ ਫੜਾ ਫਿਰ ਕਿਸੇ ਨੂੰ। ਨਹੀਂ ਯਾਰ, ਇਹ ਨਹੀਂ ਆਂਦਾ ਪਿਆ।
ਉਹ ਭਾਈ ਤੇ ਬਹੁਤ।
ਰਾਜਾਂ ਨੂੰ ਦੇ ਦਿੱਤਾ ਜਿਹੜੇ ਰਾਈਪੇਰੀਅਨ ਸਟੇਟਸ ਨਹੀਂ।
ਯਾਰ, ਮੂੰਹ ਤੋਂ ਤੇ ਥੱਲੇ ਕਰੋ ਮਾਈਕ,
ਔਰ ਇੱਕ ਬੜੀ ਮਜ਼ੇਦਾਰ ਗੱਲ ਇਹ ਹੈ ਵੀ ਕੋਈ ਵੀ ਸਮਝੌਤਾ ਠੀਕ ਹੈ,
ਅਮਰ ਆਉਣਾ ਚਾਹੀਦਾ ਭਾਈ।
ਪਤਾ ਤਾਂ
ਚੀਫ ਮਿਨਿਸਟਰ ਨੇ
ਆਈਡੀ ਨਹੀਂ ਆਉਂਦੀ।
ਲੱਗੇ ਰਾਜੇਵਾਲ ਜੀ ਨੇ।
ਦਸਤਖਤ ਕੀਤੇ ਹੋਣਗੇ, ਪਰ ਉਹਦਾ ਅਸੈਂਬਲੀ ਤੋਂ ਪਾਸ ਹੋਣਾ ਜ਼ਰੂਰੀ ਹੁੰਦਾ।
ਯਾਰ, ਉੱਤੇ ਤੇ ਨਾ ਕਰ
ਇੱਕ ਵੀ ਸਮਝੌਤਾ ਅੱਜ ਤੱਕ ਅਸੈਂਬਲੀ ਨੇ ਪੰਜਾਬ ਦੀ ਨੇ ਪਾਸ ਨਹੀਂ ਕੀਤਾ।
ਬਬਲੂ ਭਾ, ਬਬਲੂ ਭਾ, ਥੋੜੀ ਪਿੱਛੇ ਕਰ, ਥੋੜੀ ਪਿੱਛੇ ਕਰ। ਫਰੇਮ 'ਚ ਮੇਰੇ ਆਣ ਦੀ ਆ ਨਾ, ਮੈਂ ਹੀ ਦਿੰਨਾ ਨਾ ਫਰੇਮ।
ਔਰ ਬਹੁਤੇ ਸਮਝੌਤੇ ਕੇਂਦਰ ਨੇ ਗਲ ਗਲ
ਉਹ ਯਾਰ, ਦੁਬਾਰਾ ਕਰ ਲਿਆ, ਨਹੀਂ ਤੇ ਫਿਰ
I N S ਥੱਲੇ ਕਰ,
ਉਹ ਮੰਮਾ, ਮੈਂ ਤਾਂ ਉੱਤੇ ਚੁੱਕ ਲਿਆ ਹੁੰਦਾ।
ਗੂਠਾ ਦੇ ਕੇ ਕਰਵਾਏ, ਚਾਹੇ ਦਰਬਾਰਾ ਸਿੰਘ ਤੋਂ ਧਾਰਾ ਅਠੱਤਰ, ਉਨਾਸੀ, ਅੱਸੀ ਦੀ ਜਿਹੜੀ ਪਟੀਸ਼ਨ ਸੀ
I N S ਪਿੱਛੇ ਕਰ ਲੈ ਬਬਲੂ ਭਾ।
ਕਿੱਥੇ ਗਈ ਹੈ?
ਸੁਪਰੀਮ ਕੋਰਟ ਚੋਂ, ਉਹ ਵਾਪਸ ਕਰਾਈ, ਜਿਹਦੀ ਸਜ਼ਾ ਪੰਜਾਬ ਭੁਗਤ ਰਿਹਾ ਹੈ।
ਆ ਵੇਖ, ਈ ਐਨ ਆਈ ਦੇ ਉੱਤੇ ਰੱਖੀ ਬਸ।
ਚਾਹੇ ਉੱਨੀ ਸੌ ਅਠਤਾਲੀ ਵਿੱਚ ਨਹਿਰ ਕੱਢਣ ਦੀ ਇਜਾਜ਼ਤ ਪੰਡਿਤ ਨਹਿਰੂ ਨੇ ਦਿੱਤੀ, ਕਿਉਂਕਿ
ਠੀਕ ਹੈ, ਮਾਈਕ ਨਹੀਂ ਆ ਰਿਹਾ। ਉਹ ਤੂੰ ਪਿੱਛੇ ਕਰਾਂ ਮੂੰਹ ਕੈਮਰਾ।
ਓਹੋ,
ਜਿਹੜੀ ਪਾਣੀ ਹੈ, ਡੈਮ ਨੇ, ਝੀਲਾਂ ਨੇ
ਉਹ ਯਾਰ, ਮਾਨ ਸਾਹਿਬ ਕੀ ਕਰਦੇ ਪਏ ਤੁਸੀਂ, ਦੱਸ?
ਮਾਈਕ ਕਿਹੜਾ ਤੂੰ ਵੜ ਗਿਆ?
ਔਰ ਉੱਥੋਂ ਜੋ ਜਨਰੇਸ਼ਨ ਹੁੰਦੀ ਹੈ, ਇਹ ਸੰਵਿਧਾਨ ਮੁਤਾਬਕ ਇਹ ਸਟੇਟਾਂ ਦਾ ਵਿਸ਼ਾ ਹੈ, ਰਾਜਾਂ ਦਾ ਵਿਸ਼ਾ ਹੈ, ਇਹਦੇ 'ਚ ਕੇਂਦਰ ਦਖਲ ਨਹੀਂ ਦੇ ਸਕਦਾ।
ਯਾਰ, ਤੁਸੀਂ ਮਾਈਕ ਹੀ ਖੜਕਾਈ ਜਾਂਦੇ ਜੀ।
ਉੱਨੀ ਸੌ ਅਠਤਾਲੀ ਵਿੱਚ ਸੰਵਿਧਾਨ ਦੀ ਉਲੰਘਣਾ ਕਰਕੇ ਪੰਡਿਤ ਨਹਿਰੂ ਨੇ ਰਾਜਸਥਾਨ ਨੂੰ ਨਹਿਰ ਕੱਢਣ ਦਿੱਤੀ। ਔਰ ਅੱਜ ਉਹਦੇ ਬਾਅਦ ਉੱਨੀ ਸੌ ਪਚਵੰਜਾ ਜਿਹੜਾ ਸਮਝੌਤਾ ਕੀਤਾ, ਉਹਦੇ ਵਿੱਚ ਪਾਣੀ ਦਾ ਰੇਟ ਨਹੀਂ ਤੈਅ ਕੀਤਾ।
ਲੋਗੋ ਆ ਰਿਹਾ ਵਾ। ਤੁਸੀਂ ਲਾਏ ਤੁਸੀਂ ਲਾਏ ਬੜਾ ਨੁੱਕਰ ਜਿਹੇ ਤੇ।
ਉਹ ਤੋਂ ਪਹਿਲਾਂ ਪੰਦਰਾਂ ਆਨੇ ਪਾਣੀ ਦਾ ਰੇਟ ਹੁੰਦਾ ਸੀ, ਮੁੜ ਕੇ ਮੀਟਿੰਗ ਹੀ ਨਹੀਂ ਹੋਈ।
ਫੋਨ ਆ ਰਿਹਾ ਨਹੀਂ?
ਸਾਡਾ ਜਿਹੜਾ ਇਰੀਗੇਸ਼ਨ ਮਿਨਿਸਟਰ ਸੀ, ਉਹਨੇ ਦਸ ਮਹੀਨੇ ਮਿੰਟਸ ਤੇ ਦਸਤਖਤ ਨਹੀਂ ਕੀਤੇ ਔਰ ਉਹਨੂੰ ਗਲਗੂਠਾ ਦੇ ਕੇ ਸੱਤ ਮਹੀਨੇ ਬਾਅਦ ਦਸਤਖਤ ਕਰਵਾਏ ਗਏ ਔਰ ਉਹਨੂੰ ਕਿਹਾ ਗਿਆ ਤੂੰ ਚੁੱਪ ਕਰ।
ਥੋੜੀ ਥੱਲੇ ਕਰ ਬਬਲੂ, ਪਿੱਛੇ ਨੂੰ।
ਔਰ ਇਸੇ ਤਰ੍ਹਾਂ ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਨੂੰ ਕਿਹਾ ਜਾਂ ਕੁਰਸੀ ਰੱਖ ਲੈ ਜਾਂ ਜਿਹੜੀ ਪਟੀਸ਼ਨ ਸੁਪਰੀਮ ਕੋਰਟ 'ਚ ਆ ਉਹ ਰੱਖ ਲੈ। ਉਹਨੇ ਆਪਣੀ ਕੁਰਸੀ ਵਾਸਤੇ ਪਟੀਸ਼ਨ ਵਾਪਸ ਲੈ ਲਈ।
ਯਾਰ,
ਪਿੱਛੇ ਕਰ।
ਇਸੇ ਤਰ੍ਹਾਂ ਅੱਜ ਇੱਕ ਅਫਸੋਸਨਾਕ ਪਹਿਲੂ ਇਹ ਵੀ ਹੈ, ਸਾਡਾ ਪਾਣੀ ਰਾਜਸਥਾਨ ਨੂੰ ਅਸੀਂ ਪੀਣ
ਤੂੰ ਕੁਛ ਨਾ ਕਰ।
ਮੈਂ ਉਹਦੇ ਫਿਰ ਤਾਂ
ਵਾਸਤੇ ਦਿੱਤਾ ਸੀ, ਉਹਨੂੰ ਕਮਰਸ਼ੀਅਲ ਕੰਮ ਲਈ
ਹੁਣ ਇੱਧਰ ਕਰ ਦੋ।
ਉਹ ਯਾਰ, ਅੱਗੇ ਨਾ ਕੋਈ
ਪਾਣੀ ਨਹੀਂ ਸੀ ਦਿੱਤਾ। ਅਸੀਂ ਪਾਣੀ ਦਿੱਤਾ ਸੀ ਰਾਜਸਥਾਨ ਦੇ ਲੋਕਾਂ ਨੂੰ ਪੀਣ ਵਾਸਤੇ,
ਉਹ ਨਹੀਂ ਸੁਣਦੇ ਹਾਂ ਨਹੀਂ।
ਯਾਰ, ਮੇਰੀ ਆਈਡੀ ਨਹੀਂ ਨਜ਼ਰ ਆਉਂਦੀ।
ਔਰ ਅੱਜ ਉਹ ਬਾੜਮੇਰ ਦੀ ਰਿਫਾਈਨਰੀ ਤੋਂ ਕੱਲੀ ਤੋਂ ਸੋਲਾਂ ਸੌ ਕਰੋੜ ਰੁਪਈਆ ਸਾਲਾਨਾ ਵੱਟਦਾ, ਦੋ ਰੁਪਏ ਲੀਟਰ ਹਰ ਇੰਡਸਟਰੀ ਵਾਲੇ ਤੋਂ ਲੈਂਦਾ।
ਉਹ ਤੂੰ ਆਈਡੀਆਂ ਦੇ ਉੱਤੇ ਆਈਡੀਆਂ ਰਖਾਈਆਂ, ਮੈਂ ਕਹਿਣ ਨਹੀਂ ਡਿਆ ਤੇ ਤੁਸੀਂ ਸੋ
ਮੈਂ ਦੇ ਦੋ
ਘਰਾਂ ਤੇ ਖੇਤੀ ਦਾ ਕੀ ਰੇਟ ਆ, ਉਹ ਮੈਨੂੰ ਹਾਲੇ ਪਤਾ ਨਹੀਂ।
ਤੂੰ ਬਾਂਹ ਤੇ ਤੇ ਬਾਂਹ ਰੱਖੀ ਯਾਰ, ਤੂੰ ਦੱਸ ਸਾਨੂੰ।
ਅੱਜ ਤੱਕ ਇੱਕ ਅਸੈਸਮੈਂਟ ਦੇ ਮੁਤਾਬਕ ਸਾਢੇ ਸੱਤ ਲੱਖ ਕਰੋੜ ਦਾ ਪਾਣੀ ਜੇ ਅੰਗਰੇਜ਼ ਦੇ ਰੇਟ ਦੇ ਨਾਲ ਗਿਣਿਆ ਜਾਏ, ਪੰਜਾਬ ਤੋਂ ਰਾਜਸਥਾਨ ਨੂੰ ਮੁਫਤ 'ਚ ਚਲਾ ਗਿਆ।
ਉਹਨੂੰ ਥੋੜਾ ਥੱਲੇ ਕਰ।
ਸਾਨੂੰ ਸਾਡੇ ਗੁਆਂਢੀ ਰਾਜ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਰਾਜਸਥਾਨ ਜਾਂ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਪਰ ਅਸੀਂ ਕਹਿੰਦੇ ਹਾਂ ਸੰਵਿਧਾਨ ਜੋ ਕਹਿੰਦਾ ਉਹਦੇ ਨਾਲ ਸਾਨੂੰ ਪੰਜਾਬ ਨੂੰ ਇਨਸਾਫ ਦੇ ਦਿਓ, ਕਿਉਂਕਿ ਪੰਜਾਬ ਦੇ ਕੋਲੋਂ ਜਦੋਂ ਹੁਣ ਐਸ ਵਾਈ ਐਲ ਦਾ ਰੇੜਕਾ ਪਿਆ ਹੋਇਆ, ਪੰਜਾਬ ਕੋਲ ਇੱਕ ਕਰੋੜ ਏਕੜ ਜ਼ਮੀਨ ਹੈ ਖੇਤੀਯੋਗ, ਹਰਿਆਣੇ ਕੋਲ ਸੱਤਰ ਲੱਖ ਏਕੜ ਜ਼ਮੀਨ ਹੈ, ਸਾਡੇ ਨਾਲੋਂ ਘੱਟ ਜ਼ਮੀਨ ਹੈ। ਉਹਦੇ ਕੋਲ ਬਾਈ ਪੁਆਇੰਟ ਸੱਤ ਐਮ ਏ ਪਾਣੀ ਹੈ, ਸਾਡੇ ਕੋਲ ਵੀਹ।
ਥੋੜਾ ਥੱਲੇ ਕਰ ਲਓ, ਸ਼ਕਲ ਤੇ ਵਿਖਾ ਦਿਓ।
ਪਾਣੀ ਸਾਡੇ ਕੋਲ ਘੱਟ ਹੈ, ਪਾਣੀ ਸਾਡੇ ਕੋਲ ਘੱਟ ਹੈ।
ਆਉਂਦੀ ਆਪਣੀ। ਹੈ।
ਔਰ ਜ਼ਮੀਨ ਸਾਡੇ ਕੋਲ ਵੱਧ ਹੈ। ਹਾਲੇ ਐਸਵਾਈਐਲ ਦਾ ਰੇੜਕਾ ਫੇਰ ਪੈਂਦਾ ਹੈ। ਜਮਨਾ ਦੇ ਵਿੱਚੋਂ ਪਾਣੀ ਹਿਮਾਚਲ ਨੂੰ ਦੇ ਦਿੱਤਾ ਗਿਆ, ਪੰਜਾਬ ਨੂੰ ਨਹੀਂ ਦਿੱਤਾ। ਔਰ ਹਿਮਾਚਲ ਵਾਲੇ ਦਿੱਲੀ ਨੂੰ ਇੱਕੀ ਕਰੋੜ ਰੁਪਏ ਦਾ ਹਰ ਸਾਲ ਪਾਣੀ ਵੇਚਦੇ ਨੇ ਤੇ ਪੰਜਾਬ ਦਾ ਪਾਣੀ ਮੁਫਤ 'ਚ ਜਾ ਰਿਹਾ ਦਿੱਲੀ ਨੂੰ ਵੀ, ਰਾਜਸਥਾਨ ਨੂੰ ਵੀ। ਹਰਿਆਣਾ ਆਪਣਾ ਆਪਣੇ ਹਿੱਸੇ ਤੋਂ ਵੱਧ ਲੈ ਚੁੱਕਾ ਹੈ। ਹਾਲੇ ਸਿਆਸੀ ਤੌਰ ਤੇ ਸਾਡੇ ਖਿਲਾਫ ਉੱਥੇ ਲੋਕਾਂ ਨੂੰ ਭੜਕਾ ਕੇ ਪੰਜਾਬ ਦੇ ਖਿਲਾਫ ਖੜੇ ਕਰ ਦਿੱਤਾ ਜਾਂਦਾ ਹੈ। ਅਸੀਂ ਅੱਜ ਇੱਥੇ ਅਰਦਾਸ ਕੀਤੀ ਹੈ ਸਤਿਗੁਰਾਂ ਦੇ ਅੱਗੇ, ਭਈ ਪਾਣੀ ਪੋਲਿਊਟ ਹੋ ਗਿਆ, ਸੂਬੇ ਨੂੰ ਬਚਾਓ। ਇਹ ਸਰਕਾਰਾਂ ਨੇ ਨਹੀਂ ਬਚਾਉਣਾ। ਕੈਂਸਰ ਵੱਧ ਰਿਹਾ ਹੈ, ਜਿਸ ਸਪੀਡ ਨਾਲ ਕੈਂਸਰ ਵੱਧ ਰਿਹਾ ਹੈ, ਚਾਰ ਸਾਲਾਂ ਬਾਅਦ ਘਰ ਘਰ।